ਵੀ ਸਾਈਆਂ ਪਾਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਯਾਦਵਿੰਦਰ ਭਾਜੀ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਸਵੇਰੋ ਸਵੇਰ ਦਾ ਟਾਈਮ ਆ ਤੇ ਅੱਜ ਧੁੰਦ ਵੀ ਜਿਹੜੀ ਕਾਫੀ ਪਈ ਆ, ਧੁੰਦ ਅੰਦਰ ਵੀ ਜਿਹੜੀ ਆਉਂਦੀ ਆ, ਜਿਹੜੇ ਤੱਪੜ ਵੀ ਜਿਹਨਾਂ ਨੇ ਚੁੱਕੇ ਹਨ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਸੂਈਆਂ ਸਵਾਈਆਂ ਤੇ ਇੱਕ ਆਹ ਨੀਲੀ ਦੀ ਝੋਟੀ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੀਪਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਅੱਜ ਧੁੰਦ ਫਿਰ ਪੈ ਗਈ ਵਾਹਵਾ ਹੀ।
ਵਧੀਆ ਚਾਹੀਦਾ। ਬਹੁਤ ਜ਼ਿਆਦਾ ਪੈ ਗਈ ਅੱਜ ਤੇ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀਏ ਆਪਾਂ।
ਹਾਂਜੀ ਹਾਂਜੀ। ਨਾਮ ਮੇਰਾ ਯਾਦਵਿੰਦਰ ਸਿੰਘ ਜੀ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲਦਾ ਕਰੀ।
ਫੋਨ ਨੰਬਰ ਹੈਗਾ ਤਿਰਾਸੀ ਛੇ ਸੌ ਉਨਾਨਵੇਂ ਸੱਤ ਸੌ ਅਠੱਤਰ।
ਠੀਕ ਹੈ, ਪਰਸੋਂ ਵਾਲਾ ਵੇਖ ਗਿਆ ਫਿਰ ਮਾਲ?
ਹਾਂਜੀ। ਮੈਂ ਨਾ ਵੀਰ ਜੀ ਅਜੇ ਤੱਕ ਫੋਨ ਆਉਣ ਤੇ ਇੱਕ ਨੰਬਰ ਵਾਲੀ ਝੋਟੀ ਨਹੀਂ ਜਿਹੜੀ ਅਜੇ ਤੱਕ ਬਾਹਰੋਂ ਯੂਪੀਆਂ ਤੱਕ ਆਉਂਦੇ ਫੋਨ, ਤੇ ਚੱਲ ਗਈ ਰਮਦਾਸ।
ਅੱਛਾ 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 ਅੱਛਾ
ਹਾਂਜੀ, ਦੋਵਾਂ ਤਿੰਨਾਂ ਵੀਰਾਂ ਨੇ ਸਾਈ ਪਾਈ। ਮੈਂ ਮਾਫੀ ਚਾਹੁੰਦਾ ਵਾਂ ਕਿ ਜਿੰਨੇ ਦੀ ਪਹਿਲਾਂ ਸਾਈ ਆ ਗਈ ਹੈ ਤੇ ਉਹ ਵੀਰ ਨੇ ਅਸੀਂ ਦੇਤੀ ਆ, ਬਾਕੀ ਉਹਨਾਂ ਅਸੀਂ ਸਕਰੀਨਸ਼ਾਟ ਸੈਂਡ ਕਰਤੇ ਆ ਕਿ ਇਹਨਾਂ ਦੀ ਸਾਈ ਪਹਿਲਾਂ ਸੀ ਤੇ ਇਹ ਹੱਕਦਾਰ ਨੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ
ਕਈ ਇਸ ਤਰ੍ਹਾਂ ਵੀ ਕਈ ਵਾਰੀ ਹੁੰਦਾ, ਕਈ ਵੀਰ ਸਾਨੂੰ ਕਹੋਗੇ ਕਿ ਕਈ ਵੀਰ ਸੌਦਾ ਕਰਦੇ ਨੇ, ਪਹਿਲਾਂ ਸਾਈ ਪਾ ਦਿੰਦੇ ਫਿਰ ਸੌਦਾ ਕਰਦੇ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਇਹ ਐ ਕਿ ਇਹੋ ਗੱਲ ਹੋਈ ਹੈ, ਕਿਸੇ ਨੇ ਦੱਸਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ ਹੈ।
ਅੱਛਾ ਅੱਛਾ
ਪਹਿਲਾਂ ਸਾਈ ਆਈ ਹੈ ਤੇ ਫਿਰ ਫੋਨ ਆਇਆ ਵਿੱਚ ਅਸੀਂ ਸਾਈ ਪਾਤੀ ਹੈ।
ਅੱਛਾ, ਠੀਕ ਠੀਕ ਹੈ।
ਇਹੋ ਗੱਲ ਹੋਈ ਹੈ ਕਿ ਹਾਂਜੀ,
ਚਲੋ ਬਾਕੀ ਜੇ ਕੋਈ ਜਿਹੜਾ ਚੰਗਾ ਡੰਗਰ ਹੁੰਦਾ, ਜਿਹੜਾ ਜ਼ਿਆਦਾ ਜਣਿਆਂ ਨੂੰ ਪਸੰਦ ਹੁੰਦਾ, ਉਹਨਾਂ ਨੇ ਇਸ ਤਰ੍ਹਾਂ ਹੁੰਦਾ ਵਾ।
ਇਹ ਤੇ ਗੱਲ ਹੈਗੀ। ਹਾਂਜੀ ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਆ, ਇਹ ਤਿੰਨੇ ਤਿੰਨੇ ਸੂਈਆਂ ਸਵਾਈਆਂ।
ਸੂਈਆਂ ਸਵਾਈਆਂ ਜੀ, ਇਹ ਪਹਿਲਣ ਵੱਛੀ ਆ, ਮੂੰਹੋਂ ਚਾਰ ਦੰਦ ਆ।
ਅੱਛਾ ਜੀ, ਮੂੰਹੋਂ ਚਾਰ ਦੰਦ।
ਹਾਂਜੀ, ਤੇ ਪਰਸੋਂ ਦੀ ਸੂਈ ਹੈ ਜੇ, ਲੱਪਾ ਲੁੱਪਾ ਲਾਇਆ ਵੇਖ ਲਓ ਪੂਰਾ ਤੁਸੀਂ, ਪੁੜੇ ਵੀ ਨਹੀਂ ਚੁੱਕੇ ਇਹਨੇ।
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ, ਪਰਸੋਂ ਪਰਸੋਂ ਰਾਤ ਦੀ ਸੂਈ ਆ।
ਪਰਸੋਂ ਰਾਤ ਦੀ ਸੂਈ ਹੈ।
ਹਾਂਜੀ, ਤੇ ਤਿੰਨ ਚਵਾਈਆਂ ਹੋਈਆਂ ਜੀ।
ਅੱਛਾ, ਕਿੰਨਾ ਕੁ ਬੋਲਾ ਫਿਰ ਚੋਲੇ ਦੇ?
ਬੋਲਾ ਨੌ ਕਿਲੋ ਆ ਮੌਕੇ ਤੇ ਹਾਜ਼ਰ, ਸਟਾਰਟਿੰਗ ਨੌ ਕਿਲੋ ਆ ਮੌਕੇ ਤੇ ਅਜੇ।
ਅੱਛਾ ਠੀਕ ਆ, ਤੇ ਕਿੰਨਾ ਚਵਾ ਜੂਗੀ ਇਹ?
ਹਾਂਜੀ, ਇਹ ਇਸ ਹਿਸਾਬ ਨਾਲ ਤੇ ਦੂਜਾ ਕਿਨਾ ਦਸ ਤੋਂ ਬਾਹਰ ਹੀ ਜਾਣੀ ਚਾਹੀਦੀ, ਜੇ ਇਸ ਹਿਸਾਬ ਨਾਲ ਦੂਜਾ ਕਿਨਾ ਬੋਲਾ ਹੀ ਇਹਦੇ ਕੋਲ।
ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ।
ਹਾਂਜੀ, ਤੋ ਦੰਦ ਵੀ ਵਿਖਾ ਦਾਂਗੇ ਜੀ ਵੇਖਣੇ ਤੇ।
ਬਾਕੀ ਤਾਜ਼ੀ ਸੂਈ ਆ।
ਭਲਾ ਭਲਾ ਪਈਆਂ ਅਜੇ,
ਲੈ ਜਾ ਵੀਰ ਜੀ। ਬਾਕੀ ਜੇ ਸਵੇਰੇ ਸਵੇਰੇ ਦਾ ਟਾਈਮ ਹੈ, ਅੱਜ ਧੁੰਦ ਕਾਫੀ ਸੰਘਣੀ ਪਈ ਹੈ ਜਿਹੜੀ।
ਇਹ ਭਲਾ ਭਲਾ ਜੀਆਂ ਪਈਆਂ ਥੋੜੀਆਂ।
ਤੇ ਕੀ ਵੀਰ ਜੀ ਫਿਰ ਮੁੱਲ ਰੱਖਣਾ ਆਪਾਂ ਇਹਦਾ?
ਮੁੱਲ ਤੇ ਮੈਂ ਨਾ ਬਾਜ਼ਾਰ ਦੇ ਹਿਸਾਬ ਨਾਲ ਅਸੀਂ ਵੀ ਪੂਰਾ ਕਰ ਲਈਏ।
ਕਿੰਨਾ?
ਮੈਂ ਨਾ ਪੈਂਤੀ ਹਜ਼ਾਰ ਨਾ ਕਰ ਲਈਏ,
ਨਹੀਂ, ਪੈਂਤੀ ਹਜ਼ਾਰ ਨਾ ਕਰੋ, ਜਾਇਜ਼ ਜਿਹਾ ਕਰੋ ਫਿਰ ਕੋ।
ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਤੀਹ ਹਜ਼ਾਰ ਦੀ ਦੇ ਦੋਗੇ?
ਹੋਰ ਤੁਸੀਂ ਜੇ ਚਾਹੁੰਦੇ ਤਾਂ ਹੋਰ ਵੀ ਮਾਨ ਕਰ ਦਾਂਗੇ ਜਿੰਨਾ ਕਹੋਗੇ।
ਕਿੰਨਾ ਛੱਡ ਦੋਗੇ ਹਜ਼ਾਰ?
ਦੋ ਹਜ਼ਾਰ, ਤਿੰਨ ਹਜ਼ਾਰ ਹੀ ਛੱਡ ਦਾਂਗੇ, ਸਤਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ, ਠੀਕ ਹੈ।
ਹਾਂਜੀ, ਜੇ ਹੋਰ ਵੀ ਕਸਰ ਤਾਂ ਦੱਸ ਦਿਓ ਕੋਈ ਹੋਰ।
ਜੇ ਹੈਗੀ ਕਸਰ ਤੇ ਕੱਢ ਹੀ ਦੋ ਬਿਲਕੁਲ ਜੀ।
ਇੱਕ ਹਜ਼ਾਰ ਪੂਰਾ ਛੱਡ ਦਾਂਗੇ, ਛੱਬੀ ਹਜ਼ਾਰ ਚੋਂ ਛੋਟ ਹੀ ਹੋਣੀ ਜੀ ਹੁਣ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ ਚਾਰ।
ਹਾਂਜੀ, ਪਹਿਲਾਂ ਸੂਈ ਚਾਰ ਦੰਦ ਵੱਛੀ ਤੇ ਨੌ ਕਿਲੋ ਸਟਾਰਟਿੰਗ ਬੋਲਾ, ਬਾਰਾਂ ਕਿਲੋ ਦੁੱਧ ਵੱਛੀ ਦਊਗੀ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾ ਜਾਊਗੀ।
ਹਾਂਜੀ।
ਬਾਕੀ ਜੇ ਕੁਛ ਭਲਾ ਭੁਲਾ ਵੀ ਹਵਾਨੇ ਤੇ ਹੈਗੀਆਂ ਵਾ,
ਹੈ ਕਿ ਸੀਲ ਠੰਡੀ ਆ,
ਆਹ ਦੇਖ ਸਕਦੇ ਜੇ, ਆਹ ਹਵਾਨਾ ਜਿਹੜਾ ਇਹਦਾ।
ਇਹ ਨੀ ਕਿ ਲੱਤ ਮਾਰਨੀ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਠੀਕ ਹੈ ਜੀ, ਆਹ ਦੂਰ ਤੋਂ ਇੱਕ ਵਾਰੀ ਦੇਖ ਸਕਦੇ ਜੀ।
ਹਾਂਜੀ,
ਹੁਣ ਜਿਹੜੀ ਇਹ ਦੂਸਰੇ ਨੰਬਰ ਤੇ ਉਹ ਵੀ ਖੋਲ ਦੋ ਫਿਰ। ਉਹਦਾ ਵੀਰ ਜੀ ਕਿੰਨਵਾਂ ਸੂਆ ਜੀ,
ਉਹ ਵੀ ਦੂਜਾ ਸੂਆ ਜੇ।
ਤੇ ਉਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹਨੂੰ ਆਹ ਬੱਚਾ ਜਿਹੜਾ ਪੰਜ ਦਸ ਦਿਨ ਲਾ ਲਓ, ਅੱਠ ਦਿਨ ਲਾ ਲਓ, ਬਾਰਾਂ ਦਿਨ ਲਾ ਲਓ, ਬੱਚਾ ਇਹ ਵੀ, ਇਹ ਵੱਛੀ ਆ, ਇਹ ਸਾਹੀਵਾਲ ਦੀ ਵੱਛੀ ਮਗਰ, ਜਰਸੀ ਵੱਛੀ ਮਗਰ।
ਵੱਛਾ ਕਿ ਵੱਛੀ ਜੀ? ਤੇ ਆ ਵੀ ਵੱਛਾ ਜੀ? ਅੱਛਾ, ਇਹ ਵੱਛੀ ਹੈ, ਠੀਕ ਹੈ ਜੀ।
ਆਏ ਲੱਪੇ ਲੁੱਪੇ ਲਾਏ ਡੰਗਰਾਂ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ। ਆਹ ਹਵਾਨਾ ਜਿਹੜਾ ਇਹਦਾ ਪਿੱਛੋਂ ਦੇਖ ਸਕਦੇ ਜੀ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਦਾ ਦਿਖਾ ਦਈਏ, ਆਹ ਦੇਖ ਸਕਦੇ।
ਬਹੁਤ ਵਧੀਆ ਥਣ ਲੱਗਾ।
ਤੇ ਦਸ
ਵੀਰ ਜੀ ਇਹਦੇ ਕੋ ਦਸ ਤੋਂ ਬਾਰਾਂ ਲੀਟਰ ਦੁੱਧ ਤਿਆਰ ਆ, ਬਿਲਕੁਲ ਤਿਆਰ ਆ ਜੀ।
ਦਸ ਤੋਂ ਬਾਰਾਂ ਲੀਟਰ ਦੁੱਧ ਤਿਆਰ ਆ। ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ ਦੁੱਧ?
ਹਾਂਜੀ, ਇਹ ਜਿਸ ਹਿਸਾਬ ਨਾਲ ਨਸਲ ਜਾਤ ਆ, ਉਮੀਦ ਹੈ ਕਿ ਚੌਦਾਂ ਪੰਦਰਾਂ ਤੱਕ ਪਹੁੰਚੂਗੀ।
ਹਾਂਜੀ। ਅੱਛਾ,
ਹਾਂਜੀ, ਮੌਸਮ ਹੈ ਨਾਲੇ ਇਹਨਾਂ ਦਾ ਹੁਣ ਤੇ ਹੁਣ ਹੁਣ ਨਹੀਂ ਦੁੱਧ ਦੇਣਾ ਦੇਣਾ ਕਦੋਂ ਉਹਨਾਂ।
ਠੀਕ ਆ। ਤੇ ਇਹਦਾ ਰੇਟ?
ਹਾਂਜੀ, ਰੇਟ ਮੈਂ ਨਾ ਇਹਦਾ ਵੀ ਪੈਂਤੀ ਹਜ਼ਾਰ ਹੀ ਕਰ ਲਈਏ।
ਨਹੀਂ, ਇਹਦਾ ਕਰੀਏ ਜਾਇਜ਼ ਜਿਹਾ ਕੋ।
ਤੁਸੀਂ ਦੱਸ ਦਿਓ ਜਿੰਨਾ ਕਹੋਗੇ ਓਨਾ ਕਰ ਦਿੰਦੇ।
ਕਿੰਨੇ ਦੀ ਕਰੀਏ? ਬਿਲਕੁਲ ਜੈਸ ਨੋ ਕਰਦੀ।
ਤੁਸੀਂ ਦੱਸ ਦਿਓ ਜਿੰਨੇ ਦੀ ਅੱਜ ਆਫਰ ਹੀ ਆ ਨਵੇਂ ਸਾਲ ਤੋਂ ਪਹਿਲਾਂ, ਤੀਹ ਤੋਂ ਵੀ ਅੰਦਰ ਦੇ ਦਾਂਗੇ, ਹਜ਼ਾਰ ਰੁਪਇਆ ਹੋਰ ਛੱਡ ਦਾਂਗੇ।
ਤੀਹ ਦੀ ਦੇ ਦਈਏ? ਕਿੰਨੇ? ਅੱਛਾ, ਉਨੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਵੇਖ ਲਓ ਜੇ ਕਸਰ ਤੇ ਹੋਰ ਕੱਢ ਦਿੰਦੇ ਆ।
ਚਲੋ ਹਜ਼ਾਰ ਹੋਰ ਛੱਡ ਦਿਓ ਫਿਰ।
ਅਠਾਈ ਹਜ਼ਾਰ ਦੀ ਯੈਸ ਨੋ ਹੀ ਹੋਣੀ ਆ, ਯੈਸ ਨੋ ਹੀ।
ਅੱਛਾ, ਇਹ ਜੈਸ ਨੋ ਹੀ ਆ।
ਹਾਂਜੀ,
ਤੇ ਜੇ ਕੋਈ ਵੀਰ ਜੋੜਾ ਹੀ ਪਾ ਲੂਗਾ ਤੇ ਫਿਰ ਮਾਨਤਾਨ ਹੋਰ ਕਰ ਦੋਗੇ?
ਉਹ ਪੰਜ ਸੱਤ ਸੌ ਹਜ਼ਾਰ ਦਾ ਹੀ ਹੋਣਾ, ਜ਼ਿਆਦਾ ਨਹੀਂ, ਉਹਨਾਂ ਦਾ ਲਿਕੋ ਇਕੁਅਲ ਜਿਹਾ ਕਰਕੇ ਦੱਸਿਆ ਤੁਹਾਨੂੰ।
ਅੱਛਾ, ਭਾਵੇਂ ਕੋਈ ਜੋੜਾ ਲੈ ਜਾਏ, ਭਾਵੇਂ ਕੋਈ ਕੱਲੀ ਕੱਲੀ ਲੈ ਜਾਏ, ਰੇਟ ਓਨਾ ਹੀ ਆ।
ਹਾਂਜੀ, ਜੋੜਾ ਲੈ ਜੇ ਭਾਵੇਂ ਕੱਲੀ ਲੈ ਜੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਇੱਕ ਝੋਟੀ ਆ ਗਈ ਨੀਲੀ ਦੀ।
ਝੋਟੀ ਆ ਗਈ। ਹਾਂਜੀ,
ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ, ਤੇ ਬਾਕੀ ਸਿੰਗਾਂ ਤੋਂ ਵੀ ਸੋਹਣੀ ਆ, ਅੱਖਾਂ ਦੋਵੇਂ ਜੜੀਆਂ ਦੀਆਂ ਬਿੱਲੀਆਂ ਵਾ। ਤੇ ਆਹ ਹਵਾਨਾ ਇਹਦਾ ਪਿੱਛੇ ਦੇਖ ਸਕਦੇ ਜੇ ਇੱਕ ਵਾਰੀ।
ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਝੋਟੀ, ਛੇ ਦੰਦ ਜੀ, ਤੇ ਅੱਠ ਕਿਲੋ ਨੌ ਕਿਲੋ ਅੱਠ ਨੌ ਕਿਲੋ ਬੋਲਾ ਹੀ ਆ ਜੇ, ਬੋਲੇ ਤੋਂ ਬਾਹਰ ਹੀ ਆਈ ਆ।
ਅੱਛਾ, ਠੀਕ ਹੈ। ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਛੇਵਾਂ ਸੱਤਵਾਂ ਦਿਨ ਜੀ ਅੱਜ।
ਅੱਛਾ, ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਇਹ ਦਸ ਤੋਂ ਪਲੱਸ ਜਾਊਗੀ ਜੀ ਝੋਟੀ।
ਲਿਆ ਫਿਰ ਤੋਰੀਏ ਹੁਣ। ਬਾਕੀ ਉਸ ਤਰ੍ਹਾਂ ਸੋਹਣੀ ਝੋਟੀ ਆ, ਸਾਂਭੀ ਸੁੰਭੀ ਚੰਗੀ ਹੈ। ਆਹ ਇੱਧਰਲਾ ਆਹ ਵਾਲਾ ਬੱਚਾ ਜਿਹੜਾ ਇਹਦਾ। ਬਾਕੀ ਕੋਈ ਵੀਰ ਇੱਥੇ ਆ ਕੇ ਚੰਗੀ ਤਰ੍ਹਾਂ ਆਪ ਵੇਖ ਚਾਖ ਕੇ ਪਸੰਦ ਕਰਕੇ ਖੜੇ। ਬਾਕੀ ਸਾਡੀ ਤੇ ਕੋਸ਼ਿਸ਼ ਇਹੀ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖਾਈ ਜਾਵੇ, ਪਰ ਵਿੱਚ ਧੁੰਦ ਜਿਹੜੀ ਆ ਜਾਂਦੀ ਹੈ, ਕਿਉਂਕਿ ਅੱਜ ਧੁੰਦ ਪੈ ਹੀ ਕਾਫੀ ਸੰਘਣੀ ਗਈ ਹੈ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਮੁੱਲ?
ਮੁੱਲ ਦੇ ਵੀਰ ਜੀ ਦਾ ਪੈਂਹਠ ਹਜ਼ਾਰ ਆ, ਸੱਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ, ਵਿੱਚੋਂ ਕਰ ਦੋਗੇ ਮਾਨਤਾਨ ਹੋਰ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਹੈ।
ਹਾਂਜੀ, ਮਿਲਦੀ ਭਾਜੀ ਇਹ ਪਹਾੜਾ ਪਾ ਕੇ ਤੇ ਪਹਾੜੇ ਤੇ ਮਿਲਦੀ, ਪਹਿਲਾਂ ਬੱਚਾ ਬਾਅਦ ਚ ਲੈਂਦੀ ਜੀ।
ਤੇ ਮਿਲਦੀ ਮੁਲਦੀ ਕਿੱਦਾਂ? ਓਕੇ ਪੂਰਾ? ਅੱਛਾ ਅੱਛਾ, ਪਸਮ ਦੀ ਮਤਲਬ ਟੀਕਾ ਨਹੀਂ ਲਵਾਉਂਦੀ, ਮਿਲਦੀ।
ਹਾਂਜੀ, ਟੀਕਾ ਲਵਾਉਂਦੀ ਉੱਦਾਂ ਬਹਿ ਜਾਓ ਤੇ ਪਫ ਪੈਂਦੀ ਹੈ, ਭਾਵੇਂ ਬੱਚੇ ਦਾ ਮੂੰਹ ਲਵਾ ਲਓ ਫੇਰ ਪਫ ਪੈਂਦੀ ਹੈ, ਜਾਂ ਦੂਜਾ ਕੀ ਨਾ ਜਿਹੜਾ ਬੱਚਾ ਉਹ ਬਾਅਦ ਚੋਂ ਜ਼ਿਆਦਾ ਲੈਂਦੀ ਆ, ਬਾਅਦ ਚੋਂ ਭਾਵੇਂ ਦੋ ਘੰਟੇ ਥੱਲੇ ਪਿਆ ਰਹਿਣ ਤਾਂ ਕੋਈ ਗੱਲ ਹੀ ਨਹੀਂ।
ਅੱਛਾ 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 ਅੱਛਾ, ਫਿਰ ਕੋਈ ਗੱਲ ਨਹੀਂ ਹੈ।
ਨਾ ਨਾ, ਹਾਂਜੀ,
ਠੀਕ ਹੈ। ਪਹਿਲਾਂ ਇੱਕ ਵਾਰੀ ਬੱਚੇ ਦੇ ਮੂੰਹ ਲਵਾ ਕੇ ਬੰਦ ਤੇ ਫਿਰ ਮਿਲਦੇ।
ਬੰਦ ਬਣ ਕੇ ਪਫ ਪੈਂਦੀ। ਹਾਂਜੀ, ਪਹਾੜਾ ਪਾਉਣਾ ਪੈਂਦਾ।
ਪਹਾੜਾ ਗਾੜੀ ਪਾਉਣਾ ਪੈਂਦਾ ਕਿ ਨਾਲ ਨਾਲ ਮੇਨ ਗੱਲ ਇਹ ਕਿ ਨਾਲ ਪਹਾੜਾ ਪਾਉਣਾ ਪੈਂਦਾ ਵਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਵਧੀਆ, ਠੀਕ।
ਬਾਕੀ ਸੂਈਆਂ ਸਵਾਈਆਂ ਵਾ ਤਿੰਨੇ, ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।
ਹਾਂਜੀ।
ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।